Punjabi Station ਦੇਖ ਰਹੇ ਹੋ ਤੁਸੀਂ, ਕੈਮਰਾ ਪਰਸਨ ਗੁਰਪ੍ਰੀਤ ਬੰਗੜ ਦੇ ਨਾਲ ਮੈਂ ਲਾਲ ਕਮਲ। ਇਹ ਜੋ ਤੁਹਾਨੂੰ ਅਸੀਂ ਦੁਕਾਨ ਦਿਖਾ ਰਹੇ ਹਾਂ, ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਇਹ ਦੁਕਾਨ ਦਿਖਾ ਦਈਏ। ਇਹ ਦੁਕਾਨ ਵੈਸਟਰਨ ਯੂਨੀਅਨ ਦੀ ਦੁਕਾਨ ਤੁਸੀਂ ਦੇਖ ਰਹੇ ਆ ਤੇ ਇਹ ਦੁਕਾਨ ਜਿਹੜੀ ਆ ਪਿਛਲੇ ਕੁਝ ਸਮੇਂ ਤੋਂ ਬੰਦ ਹੋਈ ਪਈ ਸੀ, ਪਰ ਕਿਤੇ ਨਾ ਕਿਤੇ ਲੁਟੇਰੇ ਜਿਹੜੇ ਉਹ ਭੁਲੇਖਾ ਖਾ ਗਏ ਤੇ ਲੁਟੇਰੇ ਇਸ ਦੁਕਾਨ ਨੂੰ ਲੁੱਟਣ ਲਈ ਇੱਥੇ ਆਏ ਤੇ ਇੱਥੇ ਬੈਠੇ ਹੋਏ ਬੰਦਿਆਂ ਨੂੰ ਜਿਹੜਾ ਉਹ ਜ਼ਖਮੀ ਕਰਕੇ ਚਲੇ ਗਏ। ਸਾਡੇ ਨਾਲ ਮੌਜੂਦ ਨੇ ਉਸ ਮੇਲ ਵੇਲੇ ਦੇ ਵਿਨੋਦ ਕੁਮਾਰ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਸਾਰਾ ਜਿਹੜਾ ਮਾਮਲਾ ਕੀ ਹੋਇਆ ਸੀ। ਵਿਨੋਦ ਕੁਮਾਰ ਜੀ, ਕੀ ਹੋਇਆ ਸੀ ਸਰ ਕੁਛ?
ਅਸੀਂ ਦੋਨੋਂ ਜਣੇ ਬੈਠੇ ਸੀ ਅੰਦਰ, ਜਿੱਦਾਂ ਬੈਠੇ ਸੀ ਉੱਦਾਂ ਦੋ ਬੰਦੇ ਆਏ ਸਾਡੇ ਕੋਲ, ਉਹ ਸਾਨੂੰ ਡਰਾਉਣ ਲੱਗੇ, ਉਹ ਕਹਿਣ ਲੱਗੇ ਜੀ ਪੈਸੇ ਆਪਣੇ ਕੱਢੋ, ਤੁਹਾਡਾ ਗੱਲਾ ਕਿੱਥੇ ਹੈਗਾ, ਪੈਸੇ ਕੱਢੋ। ਤਾਂ ਅਸੀਂ ਕਿਹਾ ਸਾਡੇ ਕੋਲ ਤਾਂ ਕੁਝ ਵੀ ਨਹੀਂ ਹੈਗਾ ਇੱਦਾਂ ਕਰਕੇ। ਫਿਰ ਉਹਨਾਂ ਨੇ ਮੇਰੇ ਮਾਰਿਆ ਇੱਥੇ ਆਉਂਦੇ ਨੂੰ ਪਹਿਲੇ ਸਰ 'ਤੇ ਸੱਟ ਲੱਗੀ ਸੀ। ਫਿਰ ਉਹਦੇ ਬਾਅਦ 'ਚ ਇੱਧਰ ਉੱਧਰ ਸਾਨੂੰ ਧੱਕੇ ਦਿੰਦੇ ਰਹੇ, ਅੰਦਰ ਇੱਧਰ ਉੱਧਰ ਛਾਣਬੀਨ ਕਰਦੇ ਰਹੇ, ਉਹਦੇ ਬਾਅਦ 'ਚ ਭੱਜ ਗਏ ਜਾਣੀ ਕਿ।
ਚਲ ਗਏ।
ਹਾਂਜੀ, ਦੋ ਜਣੇ ਆਏ ਸੀ।
ਕਿੰਨੇ ਜਣੇ ਸੀ ਉਹ? ਦੋ ਜਣੇ ਆਏ ਸੀ।
ਹਾਂਜੀ,
ਤੇ ਫਿਰ ਇਹ ਕਿਸ ਕਿਸ ਚੀਜ਼ ਤੇ ਆਏ ਸੀ ਉਹ?
ਇਹ ਮੈਨੂੰ ਪਤਾ ਨਹੀਂ ਕਿਉਂਕਿ ਅਸੀਂ ਅੰਦਰ ਸੀ।
ਅੰਦਰ ਸੀ।
ਹਾਂਜੀ,
ਉਹਨਾਂ ਦੇ ਹੱਥ ਵਿੱਚ ਕੀ ਸੀ? ਕੋਈ ਅਸਲਾ ਵਗੈਰਾ ਤੁਸੀਂ ਦੇਖਿਆ?
ਹਾਂ, ਅਸਲਾ ਸਾਨੂੰ ਡਰਾਉਂਦੇ ਸੀ ਇੱਦਾਂ ਪਿਸਤੌਲ ਨਾਲ, ਇੱਦਾਂ ਕਰਕੇ ਡਰਾਉਂਦੇ ਸੀ ਸਾਨੂੰ ਪਿਸਤੌਲ ਵਗੈਰਾ ਨਾਲ ਇੱਦਾਂ ਕਰਕੇ, ਪਤਾ ਨਹੀਂ ਪਿਸਤੌਲ ਤਾਂ ਕੀ ਸੀ, ਸਾਨੂੰ ਡਰਾਉਂਦੇ ਮਾਰ ਦਾਂਗੇ ਇੱਦਾਂ ਕਰਕੇ।
ਹਾਂਜੀ, ਕਿਹੜੀ ਚੀਜ਼ ਨਾਲ? ਤੁਹਾਨੂੰ ਕਹਿੰਦੇ ਗੋਲੀ ਮਾਰ ਦਾਂਗੇ।
ਹਾਂ,
ਤੇ ਫਿਰ ਤੁਹਾਡੇ ਇੱਥੇ ਮੱਥੇ ਤੇ ਕੀ ਮਾਰਿਆ?
ਮੱਥੇ 'ਤੇ ਉਹਨੇ ਕੜਾ ਇੱਦਾਂ ਮਾਰਿਆ ਮੇਰੇ, ਇੱਦਾਂ ਕਰਕੇ ਕੜਾ ਸੀ।
ਕੜਾ ਮਾਰਿਆ।
ਹਾਂ, ਸਾਈਡ 'ਤੇ ਇੱਦਾਂ ਕਰਕੇ ਹੱਥ ਮਾਰਿਆ ਕੜਾ।
ਤੇ ਹੱਥ ਦੇ ਵਿੱਚ ਤੁਸੀਂ ਦੇਖ ਸਕੇ ਕਿ ਉਹਨਾਂ ਦੇ ਹੱਥ ਦੇ ਵਿੱਚ ਅਸਲਾ ਵਗੈਰਾ ਸੀ?
ਹਾਂਜੀ, ਉਹ ਯਾਨੀ ਕਿ ਡਰਾਉਂਦੇ ਸੀ ਸਾਨੂੰ, ਯਾਨੀ ਕਿ ਅਸਲਾ ਕਰਕੇ ਡਰਾਉਂਦੇ ਸੀ ਅਸਲਾ।
ਅਸਲਾ ਕੱਢ ਕੇ ਡਰਾਉਂਦੇ ਸੀ ਤੁਹਾਨੂੰ।
ਹਾਂ, ਇੱਦਾਂ
ਤੇ ਫਿਰ ਤੁਹਾਡੇ ਕੋਲੋਂ ਕੀ ਲੈ ਕੇ ਗਏ?
ਸਾਡੇ ਕੋਲ ਕੁਛ ਨਹੀਂ ਲੈ ਕੇ ਗਏ।
ਤੁਹਾਡੇ ਕੋਲੋਂ ਕੁਛ ਨਹੀਂ ਲੈ ਕੇ ਗਏ।
ਹਾਂਜੀ
ਤੇ ਫਿਰ ਤੁਸੀਂ ਇਸ ਸੰਬੰਧ ਵਿੱਚ ਪੁਲਿਸ ਚੌਂਕੀ ਅੱਪਰਾ ਗਏ?
ਹਾਂਜੀ, ਗਏ ਸੀ, ਪੁਲਿਸ ਵਾਲੇ ਆਏ ਸੀ ਸਾਡੇ ਕੋਲ ਇੱਥੇ, ਉਹਨਾਂ ਨੇ ਸਟੇਟਮੈਂਟ ਲਿਆ ਸੀ ਸਾਡਾ ਕਿ ਕਿੱਦਾਂ ਕੀ ਕੀ ਹੋਇਆ, ਉਹਨਾਂ ਨੂੰ ਹਾਂ ਉਹਨਾਂ ਨੂੰ ਦੱਸਤਾ ਵੀ ਅਸੀਂ।
ਹਾਂਜੀ, ਕੀ ਕੀ ਉਹਨਾਂ ਨੇ ਦੱਸਤਾ ਕੀ ਕੀ ਹੋਇਆ।
ਹਾਂਜੀ
ਤੇ ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ?
ਹਾਂਜੀ,
ਕੀ ਮੰਗ ਕਰਦੇ ਹੋ?
ਮਨ ਕੁਛ ਵੀ ਨਹੀਂ ਕਰਨਾ, ਅਸੀਂ ਸ਼ਾਂਤੀ ਚਾਹੁੰਦੇ ਹਾਂ ਅਸੀਂ, ਹੋਰ ਆਹੀ ਚਾਹੁੰਦੇ ਬਸ।
ਸਾਡੇ ਨਾਲ ਵਿਨੋਦ ਕੁਮਾਰ ਜੀ ਸੀ, ਜਿਨ੍ਹਾਂ ਨੇ ਜਿਨ੍ਹਾਂ ਦੇ ਜਿਹੜੇ ਕਿ ਲੁਟੇਰਿਆਂ ਵੱਲੋਂ ਜਿਹੜੇ ਉਹ ਸੱਟ ਵੀ ਮਾਰੀ ਗਈ। ਇਸ ਤੁਹਾਨੂੰ ਨਿਸ਼ਾਨ ਵੀ ਉਹ ਦਿਖਾ ਦਿੰਦੇ ਆ, ਜਿਹੜਾ ਨਿਸ਼ਾਨ ਇਹਨਾਂ ਦੇ ਮੱਥੇ ਤੇ ਪਿਆ ਪਿਆ ਇਸ ਕਰਕੇ ਕਿਉਂਕਿ ਲੁਟੇਰੇ ਜਿਹੜੇ ਆ ਇਸ ਦੁਕਾਨ ਨੂੰ ਜਿਹੜਾ ਲੁੱਟਣ ਆਏ ਸੀ। ਪਰ ਗਨੀਮਤ ਇਹ ਰਹੀ ਕਿ ਇੱਕ ਸਾਲ ਤੋਂ ਜਿਹੜੀ ਇਹ ਦੁਕਾਨ ਜਿਹੜੀ ਆ ਬੰਦ ਸੀ, ਪਰ ਜਿਹੜਾ ਮਾਹੌਲ ਜਿਹੜਾ ਅੱਪਰੇ ਦਾ ਆ ਉਹ ਕਿੱਧਰ ਨੂੰ ਜਾ ਰਿਹਾ, ਇਹ ਵਿਚਾਰ ਕਰਨ ਵਾਲੀ ਗੱਲ ਆ, ਇਹ ਸੋਚਣ ਵਾਲੀ ਗੱਲ ਆ ਕਿ ਜੇ ਇੱਕ ਬੰਦ ਦੁਕਾਨ ਨੂੰ ਜਦੋਂ ਨਿਸ਼ਾਨਾ ਬਣਾਇਆ ਜਾ ਸਕਦਾ, ਜਿਹੜੀਆਂ ਦੁਕਾਨਾਂ ਖੁੱਲੀਆਂ ਉਹਨਾਂ ਦਾ ਕੀ ਹਾਲ ਹੋਵੇਗਾ, ਇਹ ਇੱਕ ਵੱਡੇ ਸਵਾਲ ਪੈਦਾ ਕਰਦੇ। ਇਸ ਸੰਬੰਧ ਦੇ ਵਿੱਚ ਅਸੀਂ ਜਦੋਂ ਅ, ਪੁਲਿਸ ਚੌਂਕੀ ਅੱਪਰਾ ਵਿਖੇ ਗਏ ਤਾਂ ਸਾਨੂੰ ਪਤਾ ਲੱਗਾ ਕਿ ਜਿਹੜੇ ਅ, ਇੱਥੋਂ ਦੇ ਮੌਜੂਦਾ ਜਿਹੜੇ ਅ, ਚੌਂਕੀ ਇੰਚਾਰਜ ਨੇ, ਉਹ ਇਸ ਸਮੇਂ ਬਾਹਰ ਗਏ ਹੋਏ ਨੇ, ਉਹਨਾਂ ਨਾਲ ਗੱਲ ਨਹੀਂ ਹੋ ਸਕੀ। ਪਰ ਅੱਪਰਾ ਪੁਲਿਸ ਜਿਹੜੀ ਡੂੰਘਾਈ ਨਾਲ ਜਾਂਚ ਕਰ ਰਹੀ ਹੈ, ਜਾਂਚ ਤੋਂ ਬਾਅਦ ਨਤੀਜਾ ਕੀ ਨਿਕਲ ਕੇ ਸਾਹਮਣੇ ਆਉਂਦਾ, ਲੋਕਾਂ ਦੇ ਸਾਹਮਣੇ ਕੀ ਆਉਂਦਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਉਸ ਵੇਲੇ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪਵੇਗਾ। ਜੁੜੇ ਰਹੋ Punjabi Station ਦੇ ਨਾਲ। ਕੈਮਰਾ ਪਰਸਨ ਗੁਰਪ੍ਰੀਤ ਬੰਗੜ ਦੇ ਨਾਲ ਲਾਲ ਕਮਲ, Punjabi Station ਲਈ।